ਇਹ ਗੱਲ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜੀ ਜਿਹੜੇ ਆਪਣੇ ਵੀਰਜੀਤ ਗਿੱਲ ਸੁੱਖਾ, ਉਹ ਜਿਹੜਾ ਜਿਵੇਂ ਕਹਿੰਦਾ ਮੈਂ ਤਾਂ ਚਿਚੜੇ ਕਹਿੰਦਾ ਹੁੰਦਾ ਉਹਨੂੰ, ਚਲੋ ਦੀਪ ਬਾਈ ਦੀ ਸੈਕੰਡ ਗਰਲਫ੍ਰੈਂਡ ਵੀ ਕਹਿ ਸਕਦੇ ਹਾਂ ਆਪਾਂ ਨੂੰ, ਆਪਣੇ ਆਪ ਨੂੰ ਮੰਨਦਾ ਪਰ ਦੀਪ ਬਾਈ ਨੂੰ ਮੰਨਦਾ ਸੀਗਾ। ਚਲੋ ਉਹ ਦੀਪ ਬਾਈ ਨੂੰ ਪਿਆਰ ਕਰਦਾ ਸੀ ਬਹੁਤ ਜ਼ਿਆਦਾ। ਉਹਦੇ ਨਾਲ ਉਦੋਂ ਇੱਕ ਗੱਲ ਹੋਈ ਸੀ, ਜਦੋਂ ਵੀਡੀਓ ਦੇ ਵਿੱਚ ਉਹਨੇ ਮੇਰੇ ਤੇ ਵੀਡੀਓ ਪਾਈ ਸੀ, ਉਹ 'ਚ ਇੱਕ ਗੱਲ ਹੋਈ ਸੀਗੀ ਵੀ ਭਾਈ ਮੈਂ ਉਹਨੂੰ ਪੁੱਛਿਆ ਸੀਗਾ ਵੀ ਤੂੰ ਆਪਣੇ ਆਪ ਨੂੰ ਪਹਿਲਾਂ ਡਿਕਲੇਅਰ ਕਰ ਵੀ ਤੂੰ ਹੈ ਕਿਹੜੀ ਪਾਰਟੀ ਦੇ ਵਿੱਚ ਆ। ਤੇ ਉਹਨੇ ਬੰਦੇ ਨੇ ਜਾਣੀ ਕਿ ਜਦ ਵੀਡੀਓ ਸੁਣੀ ਜਾਂ ਲਾਈਵ ਸੁਣੀ, ਉਹਨੇ ਕੁਝ ਕੁ ਮਿੰਟਾਂ ਬਾਅਦ ਜਾਣੀ ਕਿ ਮੰਨ ਲਓ ਵੀ ਇੱਕ ਦੋ ਦਿਨ ਦੇ ਬਾਅਦ ਉਹ ਗੱਲ ਕਲੀਅਰ ਕਰਤੀ ਵੀ ਉਹ ਲੱਖੇ ਦੀ ਪਾਰਟੀ 'ਚ ਆ। ਅੱਜ ਮੈਂ ਪਰੂਫ ਦਿਖਾਊਂਗਾ। ਉਹਨੇ ਬੰਦੇ ਨੇ ਦੇਖੋ ਕਿਵੇਂ ਦੀਪ ਦੇ ਨਾਂ ਤੇ ਉਹਨੇ ਜਦ ਦੀਪ ਜਿਉਂਦਾ ਸੀਗਾ ਨਾ, ਉਹਦੇ ਨਾਂ ਤੇ ਕਿਵੇਂ ਚੱਕ ਚੱਕ ਕੇ ਉਹਦੀਆਂ ਪੋਸਟਾਂ ਪਾ ਪਾ ਕੇ ਲੋਕਾਂ ਨੂੰ ਪਾਗਲ ਬਣਾਉਂਦਾ ਰਿਹਾ, ਸੰਗਤ ਨੂੰ ਪਾਗਲ ਬਣਾਉਂਦਾ ਰਿਹਾ, ਆਪਣੇ ਫੋਲੋਵਰ ਇਕੱਠੇ ਕਰਦਾ ਰਿਹਾ। ਅੱਜ ਮੈਂ ਦੱਸੂੰਗਾ ਵੀ ਫੋਲੋਵਰ ਕਿਵੇਂ ਇਕੱਠੇ ਕੀਤੇ ਨੇ ਇਹਨੇ ਬੰਦੇ ਨੇ। ਇੱਕ ਮੈਂ ਤੁਹਾਨੂੰ ਪਰੂਫ ਦਿਖਾਉਣਾ। ਇਹਨੇ ਫੇਸਬੁੱਕ ਦੇ ਉੱਤੇ ਇੱਕ ਨਵਾਂ ਪੇਜ ਬਣਾਇਆ। ਪੇਜ ਦਾ ਨਾਂ ਇਹਨੇ ਰੱਖਿਆ ਆਪਣੇ Punjab ਦਾ ਬੱਬਰ ਸ਼ੇਰ ਲੱਖਾ ਸਿਧਾਣਾ। ਇਹ ਬੰਦੇ ਨੇ ਪੇਜ ਬਣਾਇਆ ਉਹਦਾ, ਤੇ ਪੇਜ ਦੇ ਵਿੱਚ ਇਹਨੇ ਆਪਣੀਆਂ ਵੀਡੀਓ ਵੀ ਪਾਈਆਂ ਨੇ। ਉਹ ਕਿਉਂ ਪਾਈਆਂ ਨੇ, ਅੱਜ ਮੈਂ ਤੁਹਾਨੂੰ ਮਾੜਾ ਜਿਹਾ ਕੈਮਰਾ ਘੁਮਾ ਕੇ ਦਿਖਾ ਦੇਵਾਂ, ਫਿਰ ਆਪਾਂ ਗੱਲ ਕਰਦੇ ਹਾਂ ਪੇਜ ਦੇ ਉੱਤੇ। ਆਹ ਲੋ ਜੀ, ਇਹਨੇ ਬੰਦੇ ਨੇ ਜਿਹੜਾ ਤੁਹਾਡਾ ਵੀਰਜੀਤ ਸੁੱਖਾ, ਕਿੱਦਾਂ ਵੀਰੇ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਇਹਨੇ ਬੰਦੇ ਨੇ ਪੇਜ ਬਣਾਇਆ, ਆਹ ਲੋ ਜੀ, ਲਿਖਿਆ Punjab ਦਾ ਬੱਬਰ ਸ਼ੇਰ ਲੱਖਾ ਸਿਧਾਣਾ, ਕਿਉਂਕਿ ਹੁਣ ਲੱਖੇ ਉਹਨਾਂ ਨੂੰ ਲੋਕ ਸੁਣਦੇ ਨੇ ਤੇ ਲੱਖੇ ਉਹਨਾਂ ਨਾਲ ਮਗਰ ਲੋਕ ਜਾਂਦੇ ਨੇ, ਭੇਡਾਂ ਪਤਾ ਬਹੁਤ ਹੁੰਦੀਆਂ ਨੇ। ਹੁਣ ਇਹਨੂੰ ਪਤਾ ਵੀ ਲੱਖੇ ਦੀ ਚਾਰ ਪੰਜ ਪੋਸਟਾਂ ਮੈਂ ਪਾਉਂਗਾ ਤਾਂ ਮੇਰੇ ਕੋਲ ਮਾੜੇ ਮੋਟੇ ਫੋਲੋਵਰ ਵਧਣੇ ਨੇ, ਤਾਂ ਮੇਰੇ ਪੈਸੇ ਪੂਸੇ ਮਾੜੇ ਮੋਟੇ ਆਉਣੇ ਨੇ। ਮੈਂ ਪਰੂਫ ਵੀ ਦੇ ਦੇਵਾਂ। ਆ ਬੰਦੇ ਨੇ ਕੱਲ 15 ਘੰਟੇ ਪਹਿਲਾਂ ਆਹ ਵੀਡੀਓ ਪਾਈ ਆ, ਫਿਰ ਉਸ ਤੋਂ ਬਾਅਦ ਬੰਦੇ ਨੇ 15 ਘੰਟੇ ਪਹਿਲਾਂ ਆਹ ਵੀਡੀਓ ਪਾਈ ਆ, ਆਹ ਫਿਰ ਲਿਖਿਆ ਬੰਦੇ ਨੇ। ਉਹ ਤੋਂ ਬਾਅਦ ਗਾਹਾਂ ਜੋ ਆਹ ਲੱਖੇ ਸਿਧਾਣੇ ਦਾ ਕੋਈ ਸੀਗਾ ਜਿੱਥੇ ਲੱਗਿਆ ਹੋਇਆ ਸੀਗਾ, ਇੱਕ ਦਿਨ ਪਹਿਲਾਂ ਆਹ ਪਾਈ ਆ। ਫੇਰ ਇਹਨੇ ਜਾ ਕੇ ਆਪਣੇ ਵਾਲੀ ਪਾ ਲਈ ਵਿੱਚ 2 ਦਿਨ ਪਹਿਲਾਂ। ਇਹ ਆ ਜੀ ਆਪਣੇ ਲੋਕ, ਆਹ ਦੇਖੋ ਸਾਰੀਆਂ A to Z ਤੱਕ ਲੱਖੇ ਦੀਆਂ ਪਾ ਰਿਹਾ ਪੋਸਟਾਂ, ਕਿਉਂਕਿ ਪੇਜ ਲੱਖੇ ਦਾ ਹੋ ਸਕਦਾ ਇਹੀ ਚਲਾ ਰਿਹਾ, ਇਹੀ ਪੋਸਟਾਂ ਪਾਊਗਾ ਲੱਖੇ ਦੀਆਂ ਸਾਰੀਆਂ। ਇਹ ਤੇ ਤੁਹਾਨੂੰ ਪਤਾ ਵੀ ਹਿਸਾਬ ਕਿਤਾਬ ਇਹਨਾਂ ਦਾ ਕੀ ਹੁੰਦਾ। ਆ ਜਾਓ ਕਰਾਂ ਮਾੜਾ ਜਿਹਾ ਇੱਧਰ ਨੂੰ। ਇਹ ਮੈਂ ਤੁਹਾਨੂੰ ਤਾਂ ਦਿਖਾਇਆ ਕਿਉਂਕਿ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਦੀਪ ਦੇ ਨਾਂ ਦੇ ਉੱਤੇ ਇਹਨਾਂ ਨੇ ਰੋਟੀਆਂ ਪੂਰੀਆਂ ਟਕਾ ਟਕਾ ਕੇ ਸੇਕੀਆਂ ਨੇ ਤੇ ਆਪਣੇ ਫੋਲੋਵਰ ਇਕੱਠੇ ਕਰਕੇ ਆਪਣੀਆਂ ਪੈਸਿਆਂ ਨਾਲ ਫੰਡਿੰਗ ਨਾਲ ਜੇਬਾਂ ਭਰੀਆਂ ਨੇ। ਉਹਨਾਂ ਵਿੱਚੋਂ ਇੱਕ ਕਤੀੜ ਹੈਗੀ ਹੈ ਇਹ ਸਵੀਰਜੀਤ ਗਿੱਲ ਸੁੱਖਾ। ਇਹਨੂੰ ਬਾਅਦ ਚ ਮੈਂ ਟੈਗ ਵੀ ਕਰੂੰਗਾ ਤੇ ਇਹਨੂੰ ਦਿਖਾਊਂਗਾ ਵੀ। ਸਾਰਿਆਂ ਨੂੰ ਪਤਾ ਮਨਜੀਤ ਕਰਤਾਰਪੁਰ ਨੇ ਆ ਕੇ ਗੱਲ ਕਲੀਅਰ ਕਰਤੀ ਬਿਲਕੁਲ ਮੀਟਿੰਗ ਦੀ। ਤੁਸੀਂ ਵੀਡੀਓ ਸਾਰਿਆਂ ਨੇ ਦੇਖ ਲਈ ਹੋਣੀ ਆ, ਬਹੁਤ ਪੁਰਾਣੀ ਵੀਡੀਓ ਦੀ ਪਾਈ ਹੋਈ ਹੈ, ਤੁਸੀਂ ਦੇਖ ਲਈ ਹੋਣੀ ਆ, ਕੱਲ ਸ਼ੇਅਰ ਵੀ ਹੋ ਗਈ ਵੀਡੀਓ। ਤੇ ਉਹਦੇ ਵਿੱਚੋਂ ਸਾਰੀ ਗੱਲ ਕਲੀਅਰ ਕਰਤੀ ਵੀ ਦੀਪ ਦੀ ਲੱਖੇ ਸਿਧਾਣੇ ਨਾਲ ਐਂਡ ਦੇ ਦਿਨ ਤੱਕ ਨਹੀਂ ਬਣੀ।
ਇਹ ਇਹਨੂੰ ਵੀ ਪਤਾ। ਇਹ ਸਿਰਫ ਆਪਣੀਆਂ ਫੁਕਰੀਆਂ ਮਾਰ ਰਿਹਾ ਕਿ ਵੀ ਹਾਂ, ਦੀਪ ਦੀ ਮੀਟਿੰਗਾਂ ਮੈਂ ਕਰਾਈਆਂ ਨੇ, ਦੀਪ ਨੂੰ ਮੈਂ ਦੱਸਿਆ ਵੀ ਭਾਈ ਤੂੰ ਲੱਖੇ ਸਿਧਾਣੇ ਕੋਲ ਰਾਜਨੀਤੀ ਸਿੱਖ, ਤੂੰ ਆਹ ਕਰ, ਤੂੰ ਉਹ ਕਰ। ਨਾ, ਇਹ ਸਾਰਾ ਕੁਝ ਝੂਠ ਬੋਲ ਰਿਹਾ ਹੈ। ਹੁਣ ਤੁਸੀਂ ਆਪ ਦੇਖੋ, ਇੱਕ ਪਾਸੇ ਕਹਿੰਦਾ ਮੈਂ ਦੀਪ ਨੂੰ ਪਿਆਰ ਕਰਦਾ, ਦੀਪ ਦਾ ਮੈਂ ਸਮਰਥਕ ਹਾਂ, ਦੀਪ ਨਾਲ ਮੈਂ ਇਦਾਂ, ਮੈਂ ਦੀਪ ਨਾਲ ਮੈਂ ਉਦਾਂ। ਦੀਪ ਦੇ ਦੁਸ਼ਮਣ ਨੂੰ ਇਹ ਡਾਇਰੈਕਟ ਸ਼ੋਰ ਕਰ ਰਿਹਾ, ਜਿਹਨੇ ਦੀਪ ਦੇ ਵਿਰੁੱਧ ਪੋਸਟਾਂ ਪਾਈਆਂ ਸੀ ਆਪਣੀਆਂ ਭੇਡਾਂ ਕੋਲੋਂ। ਪਰਵਾਨੇ ਦੇ ਘਰੇ ਬੈਠ ਕੇ ਰਿਕਾਰਡਿੰਗ ਆਈ ਸੀ, ਜਦ ਸਾਰਿਆਂ ਨੇ ਇਹਨਾਂ ਨੇ ਸੁਣੀ ਆ, ਜਿਹੜੇ ਬੰਦਿਆਂ ਨੇ ਸੁਣੀ ਆ ਉਹ ਮੇਰੇ ਨਾਲ ਵੀ ਐਡ ਨੇ ਉਹ। ਇਹਨਾਂ ਨੇ ਸੁਣੀ ਆ, ਉਹਦੇ 'ਚ ਸ਼ਰੇਆਮ ਲੱਖਾ ਸਿਧਾਣਾ ਕਹਿ ਰਿਹਾ ਵੀ ਭਾਈ ਤੁਸੀਂ ਪੋਸਟ ਪਾਓ ਦੀਪ ਦੇ ਵਿਰੁੱਧ, ਵੀ ਜੇ ਕੋਈ ਕੱਟ ਵੱਢ ਕਰਨੀ ਆ ਮੇਰੇ ਕੋਲ ਪਹਿਲਾਂ ਭੇਜੋ, ਦੱਸੋ ਤੁਹਾਨੂੰ ਮੈਂ ਦੱਸੂ ਕਿਵੇਂ ਪਾਉਣੀ ਆ। ਅੱਜ ਇਹ ਬੰਦਾ ਦੀਪ ਉਹਨਾਂ ਦਾ ਲੈ ਰਿਹਾ ਨਾਂ। ਇਹ ਤਾਂ ਹੋ ਗਿਆ ਵੀਰਜੀਤ ਸੁੱਖੇ ਦੀ ਗੱਲ। ਹੁਣ ਦੂਜੇ ਪਾਸੇ ਗੱਲ ਕਰ ਲਈਏ ਆਪਣੇ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ। ਮੋਰਚੇ ਦੋ ਪੂਰੇ ਫੁੱਲ ਮਸ਼ਹੂਰ ਨੇ ਇਸ ਟਾਈਮ। ਇੱਕ ਹੈਗਾ ਅੰਮ੍ਰਿਤਸਰ ਵਾਲਾ, ਕਿਉਂਕਿ ਉੱਥੇ ਇਹਨਾਂ ਨੂੰ ਜਾਣਾ ਹੀ ਪੈਣਾ, ਸੰਗਤ ਪੁੱਛਦੀ ਆ, ਪਰ ਸੰਗਤ ਇੰਨੀ ਮੈਂ ਕਹਿੰਦਾ ਥੱਲੇ ਵੀ ਜਾ ਕੇ ਗਿਰ ਜੂਗੀ, ਮੈਨੂੰ ਸਮਝ ਨਹੀਂ ਲੱਗਦੀ। ਜਿਹੜਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਤੇ ਦੀਪ ਸਿੱਧੂ ਦੇ ਇਨਸਾਫ ਲਈ, ਅੱਜ ਦੇ ਟਾਈਮ ਵਿੱਚ ਉੱਥੇ ਕੌਣ ਗਿਆ? ਇਹਨਾਂ 'ਚ ਕੋਈ ਵੀ ਨਹੀਂ ਗਿਆ। ਇੱਕ ਅੱਧਾ ਗੇੜਾ ਮਾਰ ਕੇ ਮੁੜਿਆ, ਉਹ ਤੋਂ ਬਾਅਦ ਛੁੱਟੀ। ਇਹਦਾ ਮਤਲਬ ਕਿ ਬੰਦੀ ਸਿੰਘਾਂ ਨੂੰ ਚਾਹੁੰਦੇ ਨਹੀਂ ਬਾਹਰ ਆਉਣ ਉਹ, ਜਾਂ ਸਰਕਾਰ ਰੋਕਦੀ ਇਹਨਾਂ ਨੂੰ। ਚੱਲ ਸਰਕਾਰ ਰੋਕਦੀ ਵੀ ਹੋਵੇ, ਜਿਹੜੇ ਬੰਦੇ ਭਾਨੇ ਸਿੱਧੂ ਪਿੱਛੇ ਐਡਾ ਵੱਡਾ ਇਕੱਠ ਕਰ ਸਕਦੇ ਨੇ, ਉਹ ਦੀਪ ਪਿੱਛੇ ਕਿਉਂ ਨਹੀਂ ਕਰ ਸਕਦੇ? ਦੀਪ ਦੇ ਇਨਸਾਫ ਪਿੱਛੇ ਕਿਉਂ ਨਹੀਂ ਕਰ ਸਕਦੇ? ਬੰਦੀ ਸਿੰਘਾਂ ਪਿੱਛੇ ਕਿਉਂ ਨਹੀਂ ਕਰ ਸਕਦੇ? ਪਰ ਉੱਥੇ ਕਿਸੇ ਨਹੀਂ ਜਾਣਾ। ਹੁਣ ਆਜੋ ਫਿਰ ਮੈਂ ਨਾਲ ਬੰਦੇ ਵੀ ਨਾਲ ਦੀ ਨਾਲ ਐਡ ਕਰਦਾ ਜਾਵਾਂ। ਬਾਪੂ ਤਲਵਾੜਾ, ਜਿਹਦੀਆਂ ਸਪੀਚਾਂ ਬੜੀਆਂ ਤਕੜੀਆਂ ਹੁੰਦੀਆਂ ਨੇ, ਜਦੋਂ ਕੋਈ ਮੀਡੀਆ ਵਾਲਾ ਮੂਹਰੇ ਆ ਜਾਂਦਾ, ਅਸੀਂ ਜੀ ਆਹ ਕਰ ਦਾਂਗੇ, ਅਸੀਂ ਜੀ ਉਹ ਕਰ ਦਾਂਗੇ। ਉਹ ਚੰਡੀਗੜ੍ਹ ਵਾਲੇ ਮੋਰਚੇ ਦੇ ਉੱਥੇ ਕਦੋਂ ਕਾਫਲਾ ਲੈ ਕੇ ਪਹੁੰਚਣਾ? ਬਾਬਾ ਬਖਸ਼ੀਸ਼ ਤੇ ਆਜੋ। ਉਧਰ ਨੂੰ ਜਾਂਦੇ ਨੇ ਜਿੱਧਰ ਨੂੰ ਇਹਨਾਂ ਨੂੰ ਕੋਈ ਪੁੱਛਦੇ ਹੀ ਨਹੀਂ, ਜਿਹਦੇ ਨੂੰ ਇਹਨਾਂ ਨੂੰ ਕੋਈ ਮਾਈਕ ਨਹੀਂ ਫੜਾਉਂਦਾ, ਇਹਨਾਂ ਨੂੰ ਚੜ੍ਹਨ ਨਹੀਂ ਦਿੰਦਾ ਕੋਈ ਮਾਈਕ ਤੇ, ਉੱਥੇ ਬੋਲਦੇ ਨੇ ਜਾ ਕੇ। ਜਿੱਥੇ ਦੀਪ ਦਾ ਇਨਸਾਫ ਲਾਉਣਾ, 5 ਬੰਦੇ, 10 ਬੰਦੇ, 20 ਬੰਦੇ, ਤੁਸੀਂ ਦੀਪ ਦੇ ਨਾਲ ਰਹੇ ਹੋ, ਕਮ ਸੇ ਕਮ ਇਹ ਤਾਂ ਸੋਚੋ। ਅਸੀਂ ਬਾਹਰਲੇ ਮੁਲਕਾਂ 'ਚੋਂ ਬੈਠ ਬੈਠ ਬੋਲ ਰਹੇ ਹਾਂ, ਤੁਸੀਂ ਤਾਂ ਇੱਥੇ ਨਾਲ ਰਹਿੰਦੇ ਰਹੇ ਹੋ ਉਹਦੇ। ਕਿੰਨੇ ਬੰਦਿਆਂ ਨੂੰ ਤੁਹਾਨੂੰ ਉਹਨੂੰ ਮੂਹਰੇ ਲਿਆ ਲਿਆ ਕੇ ਰੱਖਿਆ, ਕਿੰਨੇ ਬੰਦਿਆਂ ਨਾਲ ਤੁਹਾਡਾ ਇੰਟਰੋਡਕਸ਼ਨ ਲੋਕਾਂ ਨਾਲ ਕਰਾਇਆ ਵੀ ਇਹਨੂੰ ਬਾਬਾ ਤਲਵਾੜਾ ਕਹਿੰਦੇ ਨੇ, ਇਹਨੂੰ ਬਾਬਾ ਬਖਸ਼ੀਸ਼ ਕਹਿੰਦੇ ਨੇ। ਕੌਣ ਜਾਣਦਾ ਸੀਗਾ? ਜਾਣਦਾ ਸੀ ਕੋਈ? ਬਿਲਕੁਲ ਸੇਮ ਮਨਜੀਤ ਦੀ ਗੱਲ ਕਰਦਾ ਮੈਂ। ਜਾਣਦਾ ਸੀ ਮਨਜੀਤ ਨੂੰ ਕੋਈ? ਕੱਲ੍ਹ ਵਾਲੀ ਲਾਈਵ ਦੇ ਵਿੱਚ ਵੀ ਗਿਆ ਸੀ ਮੈਂ।
ਇਹ ਜਿਹੜੇ ਲੋਕ ਨੇ ਨਾ, ਮੈਂ ਫੇਰ ਦੁਬਾਰਾ ਚ ਹੀ ਕਹਿਣਾ, ਤਕਰੀਬਨ ਚਲੋ ਇਹ ਤਾਂ ਹੋ ਗਿਆ ਕਲੀਅਰ, ਇਹ ਤਾਂ ਬਿਲਕੁਲ ਕਲੀਅਰ ਹੋ ਗਿਆ ਨਾ ਜਿਹੜਾ ਵੀਰਜੀਤ ਸੁੱਖਾ ਵੀ ਇਹ ਭਾਈ ਲੱਖੇ ਦੀ ਭੇਡ ਆ, ਇਹ ਲੱਖੇ ਨੂੰ ਹੀ ਚਾਹੁੰਦੀ ਹੈ, ਇਹ ਲੱਖੇ ਦੀ ਹੀ ਗੱਲ ਕਰੂ, ਕਿਉਂਕਿ ਇਹਦੀ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਦੀਪ ਹੁਣ ਇਸ ਟਾਈਮ ਹੈ ਹੀ ਨਹੀਂ ਧਰਤੀ ਤੇ, ਇਹਨੂੰ ਕਿਸੇ ਨੇ ਪੁੱਛਣਾ ਨਹੀਂ। ਇਹਨੇ ਲੱਖੇ ਦੇ ਵਿਰੁੱਧ ਜੇ ਅਸੀਂ ਬੋਲਾਂਗੇ, ਇਹ ਸਾਡੇ ਦੇ ਵਿਰੁੱਧ ਵੀਡੀਓ ਪਾਊਏ। ਹੁਣ ਪਤਾ ਲੱਗ ਗਿਆ, ਹੁਣ ਤਾਂ ਪਾਈ ਜਾਵੇ ਬੇਸ਼ੱਕ ਜੀ, ਹੁਣ ਤਾਂ ਜਿੰਨੀ ਮਰਜ਼ੀ ਵੀਡੀਓ ਪਾਈ ਜਾਵੇ, ਹੁਣ ਇੰਨਾ ਪਤਾ ਲੱਗ ਗਿਆ ਵੀ ਭਾਈ ਇਹ ਲੱਖੇ ਦੀ ਭੇਡ ਹੈ। ਫੇਰ ਮੈਂ ਗੱਲ ਕਰਦਾ ਦੁਬਾਰਾ ਚ ਫੇਰ, ਜਿਹੜੇ ਕੌਮੀ ਇਨਸਾਫ ਮੋਰਚੇ, ਇਹ ਦੇਖੋ ਸਰਕਾਰ ਨੇ ਤੇ ਲੱਖੇ ਨੇ ਕਿਵੇਂ Punjab ਦਾ ਬੇੜਾ ਗਰਕ, ਤੁਹਾਨੂੰ ਦੱਸਾਂ ਮੈਂ ਕਿਵੇਂ ਹੋਇਆ ਇਸ ਟਾਈਮ ਦੇ ਵਿੱਚ। ਭਗਵੰਤ ਮਾਨ ਨੰਬਰ 1 ਜਿਹੜਾ Punjab ਦਾ ਬੇੜਾ ਗਰਕ ਕਰਨ ਦੇ ਵਿੱਚ, ਜਾਣੀ ਕਿ ਉਹਨੇ ਕੀ ਕੀ ਕੁਛ ਵੰਡਤਾ ਮੈਂ ਤੁਹਾਨੂੰ ਦੱਸਦਾ। 3 ਮੋਰਚੇ ਲਵਾ ਲਏ ਉਹਨੇ, ਚਲੋ ਆਪਣੀ ਸੰਗਤ ਨੇ ਵੀ ਲਾਏ ਹੋਣਗੇ ਮੋਰਚੇ, ਕਹਿ ਕੇ ਭਾਈ ਵੀ ਅਸੀਂ ਲਾਉਣੇ ਨੇ ਤਿੰਨ, ਤਿੰਨੇ ਵੰਡ ਲਏ। ਚੰਡੀਗੜ੍ਹ ਵਾਲਾ ਹੋ ਗਿਆ, ਅੰਮ੍ਰਿਤਸਰ ਵਾਲਾ ਹੋ ਗਿਆ ਤੇ ਆਪਣੇ ਆ ਜਿਹੜਾ ਹੁਣ ਲੱਗਿਆ ਹੋਇਆ ਉੱਥੇ ਜਿਹੜਾ ਅੰਦੋਲਨ ਆਪਣਾ ਚੱਲਦਾ ਉਹ, ਠੀਕ ਆ, ਤਾਂ ਜੋ ਲੋਕ ਵੰਡੇ ਜਾਣ। ਆਪਣੇ ਲੋਕ ਇੱਧਰ ਨੂੰ ਤੁਰਦੇ ਨੇ, ਲੱਖੇ ਵਰਗੇ ਜਾ ਕੇ ਹੁਣ ਇਸ ਟਾਈਮ ਸਪੀਚਾਂ ਦੇ ਰਹੇ ਨੇ, ਕਦੇ ਜੀ ਅੰਮ੍ਰਿਤਸਰ ਚਲੇ ਗਿਆ, ਕਦੇ ਜੀ ਪਿੰਡਾਂ ਵਿੱਚ ਵੜ ਗਿਆ। ਹੁਣ ਕਿੱਥੇ ਗਈਆਂ ਗੱਲਾਂ? ਅੱਜ ਉਹ ਬੈਠਾ ਸੀ, ਕੱਲ ਮੈਂ ਉਹਦਾ ਬਿਆਨ ਸੁਣਦਾ ਸੀਗਾ, ਬੈਠਾ ਉਹਦੇ ਮੁੰਡੇ ਦੇ ਚਾਚੇ ਨਾਲ ਜਿਹਦੇ ਸੋਝੀ ਦੇ ਜਿਹਦੇ ਪਿੱਛੇ ਗੋਲੀ ਲੱਗੀ ਹੈ ਸਿਰ ਦੇ ਵਿੱਚ। ਜਦ ਸਰਕਾਰ ਉਹਨੂੰ ਕਰੋੜ ਰੁਪਈਆ ਦੇ ਰਹੀ ਆ, ਨੌਕਰੀ ਦੇ ਰਹੀ ਆ, ਉੱਥੇ ਬੈਠ ਕੇ ਬਿਆਨ ਦੇ ਰਿਹਾ ਨਾ ਜੀ ਇਹ ਤੇ ਦਬਾਅ ਪਾ ਰਹੇ ਨੇ, ਤੂੰ ਸਾਡੇ ਨਾਲ ਸਮਝੌਤਾ ਕਰ। ਲੱਖੇ ਨੂੰ ਪੁੱਛੋ, ਮੈਂ ਲੱਖੇ ਨੂੰ ਸਵਾਲ ਕਰਦਾ ਚੀਜ਼ ਦਾ ਵੀ ਤੂੰ ਭਾਈ ਦੱਸ, ਇਹ ਜਿਹੜੇ ਨਵਾਂ ਯੂਥ ਆ ਇਹਨੂੰ ਲੈ ਕੇ ਕੌਣ ਗਿਆ ਉੱਥੇ ਨੂੰ? ਆਪ ਗਏ ਨੇ ਇਹ? ਜੇ ਤੁਸੀਂ ਖੜ ਕੇ ਕਾਲ ਦਿੰਦੇ ਹੋ, ਗਾਹਾਂ ਭੇਡਾਂ ਇਹੋ ਜਿਹੀਆਂ ਜਿਹੜੀਆਂ ਮਗਰ ਉੱਠ ਕੇ ਤੁਰ ਪੈਂਦੀਆਂ ਤੁਹਾਡੇ, ਵੀ ਚਲੋ ਅਸੀਂ ਤੁਹਾਡੇ ਨਾਲ ਆਉਂਦੇ ਆ। ਕਿਹਦੀ ਜਾਨ ਗਈ ਆ? ਕਦੇ ਕੋਈ ਅੱਜ ਤੱਕ ਅੰਦੋਲਨ ਦੇ ਵਿੱਚ ਤੁਸੀਂ ਸੁਣਿਆ ਵੀ ਕੋਈ ਆਗੂ, ਆਗੂ ਦਾ ਮਤਲਬ ਕੀ ਆ? ਆਗੂ, ਆਗੂ ਕਿਹਨੂੰ ਕਹਿੰਦੇ ਨੇ? ਪੰਜਾਬੀ ਦਾ ਵਰਡ ਆਗੂ ਕਿਹਨੂੰ ਕਹਿੰਦੇ ਨੇ? ਇਹ ਤਾਂ ਪਿੱਛੂ ਨੇ ਇਹ। ਆਗੂ ਦੱਸੋ ਕਿਹਨੂੰ ਕਹਿੰਦੇ ਨੇ? ਜਦ ਕਿਤੇ ਕੋਈ ਇੰਟਰਨੈਸ਼ਨਲ ਤੌਰ ਤੇ ਗੱਲ ਉੱਠ ਖੜਦੀ ਆ, ਉੱਥੇ ਜਾਂਦੇ ਨੇ ਪੂਰੇ ਟਿਕਾ ਟਿਕਾ ਕੇ ਇਹ। ਨਾ ਕੋਈ ਬੰਦੀ ਸਿੰਘਾਂ ਦਾ, ਨਾ ਕਿਸੇ ਹੋਰ ਦਾ। ਹੁਣ ਪਤਾ ਵੀ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਦੀ NSA ਨੇੜੇ ਖਤਮ ਹੋ ਰਹੀ ਹੈ, ਇਹਨਾਂ ਨੇ ਉੱਤੇ ਹੋਰ ਕੇਸ ਪਵਾ ਦੇਣਾ। ਇਹ ਤੁਸੀਂ ਗੱਲ ਮੇਰੀ ਲਿਖ ਲਓ ਕਾਪੀ ਤੇ, ਇਹ ਨਾ ਸੋਚੋ ਵੀ ਕਿਤੇ ਬਾਹਰ ਆ ਜਾਓ ਨਾ, ਇਹ ਬਾਹਰ ਨਹੀਂ ਆਉਣ ਦਿੰਦੇ ਉਹਨੂੰ ਉਹ। ਆ ਬਾਈ ਦਾ ਪਹਿਲਾਂ ਇੱਕ ਮੈਂ ਕਮੈਂਟ ਪੜ੍ਹਦਾ, ਕਹਿੰਦਾ ਕਮੈਂਟ ਦਾ ਜਵਾਬ ਤਾਂ ਦੇ, ਤੇ ਇਹਨੇ ਬਾਈ ਨੇ ਪਹਿਲਾਂ ਕੋਈ ਕਮੈਂਟ ਕੀਤਾ ਉਹ ਤੇ ਪੜ੍ਹ ਲਵਾਂ ਮੈਂ ਪਹਿਲਾਂ, ਮੈਂ ਕੀ ਕਹਿੰਦਾ ਹੈ। ਹਾਂ ਕੀ ਗੱਲ Romi ਰਿਪਲਾਈ ਬੋਲ ਮੇਰਾ ਵੀਰ, ਰਿਪਲਾਈ ਤੇ ਕਿਹੜਾ ਲੈਣਾ ਬਾਈ ਕਮੈਂਟ ਦਾ ਜਵਾਬ? ਪਹਿਲਾਂ ਮੈਂ ਤੇਰਾ ਦੇਖ ਲਵਾਂ ਕੀ ਲਿਖਿਆ ਤੇ ਉੱਤੇ। ਕੋਈ ਲਿਖਦਾ ਸੀ ਤਾਂ ਹੀ ਜਵਾਬ ਦਊਂਗਾ ਬਾਈ ਮੈਂ, ਇੱਕਣ ਥੋੜਾ ਕੋਈ ਜਵਾਬ, ਜੇ ਤੂੰ ਲਿਖੇਂਗਾ ਕੋਈ ਕੁਐਸਚਨ ਤਾਂ ਹੀ ਜਵਾਬ ਤੈਨੂੰ ਮੈਂ ਦਊਂਗਾ ਚੀਜ਼ ਦਾ।
ਇੱਕ ਥੱਲੇ ਬਾਈ ਨੇ, ਜੱਗੇ ਬਾਈ ਲਿਖਿਆ, ਕਹਿੰਦਾ ਬਾਈ ਜਿਸ ਦਿਨ ਭਾਈ ਹਵਾਰਾ, ਰਾਜੋਆਣਾ ਤੇ ਹੋਰ ਬੰਦੀ ਸਿੰਘ ਬਾਹਰ ਆ ਗਏ, ਉਸ ਦਿਨ ਰਾਜਨੀਤਿਕ ਪਾਰਟੀਆਂ ਦੀ ਸਿਆਸਤ ਖਤਮ ਹੋ ਜਾਣੀ ਹੈ। ਹਾਂ ਬਾਈ, ਇਹ ਤਾਂ ਪੱਕੀ ਹੋਣੀ ਹੀ ਹੋਣੀ ਹੈ, ਤਾਂ ਕਲੀਅਰ ਆ, ਇਹ ਬਿਲਕੁਲ ਕਲੀਅਰ ਆ ਗੱਲ ਇਹ। ਇਹ 'ਚ ਕੋਈ ਦੋ ਰਾਏ ਨਹੀਂ, ਕਲੀਅਰ ਹੋ ਜਾਣੀ ਆ। ਗੁਰਜੰਟ ਵੀਰ, ਜੇ ਕੁਛ ਲਿਖੇਂਗਾ ਹੁਣ, ਜੇ ਤੂੰ ਮੇਰਾ ਹਾਲ ਚਾਲ ਪੁੱਛ ਰਹੇਂਗਾ, ਹਾਲ ਚਾਲ ਤਾਂ ਮੈਂ ਮੂਹਰੇ ਖੜਾ, ਜੇ ਕੁਛ ਲਿਖੇਂਗਾ ਤਾਂ ਹੀ ਜਵਾਬ ਦਊਂਗਾ ਮੈਂ। ਹਰਮਨ ਬਾਈ ਲਿਖਿਆ, Romi ਵੀਰ ਲੱਖੇ ਕਦੇ ਆਪਣੇ ਲੈਵਲ ਤੇ ਨਹੀਂ ਆ ਸਕਦਾ। ਉਹ ਤਾਂ ਪਤਾ ਹੈ ਬਾਈ ਲੈਵਲ ਉਹਦਾ ਕਿੱਡਾ ਕੁ ਬੰਦੇ ਦਾ, ਉਹ ਸਿਰਫ ਭੇਡਾਂ ਨੂੰ ਪਾਗਲ ਬਣਾ ਸਕਦਾ ਉਹ। ਉਹ ਤੋਂ ਬਾਅਦ ਗਾਹਾਂ ਵਾਲੇ ਬਾਈ ਦਾ ਕਮੈਂਟ ਹੈ, ਜੇ ਕਿਸੇ ਦਾ ਕੋਈ ਕਮੈਂਟ ਨਹੀਂ ਆਇਆ ਹੈਗਾ। ਤੇ ਮੈਂ ਕਹਿਣ ਦਾ ਮਤਲਬ ਮੇਰਾ ਇਹੀ ਆ ਵੀ ਜਦ ਆਪਣੇ ਜਿਹੜੇ ਲੋਕ ਨੇ ਨਾ, ਇੱਕ ਚੀਜ਼ ਨਾ ਜਿੱਦਾਂ ਧਿਆਨ ਰੱਖਿਆ ਕਰੋ ਵੀ ਜਦ ਆਪਣੇ ਜਿਹੜੇ ਜਿੰਨੇ ਵੀ ਆਪਣੇ ਮੋਰਚੇ ਲੱਗੇ ਹੋਏ ਨੇ ਜਾਂ ਜਿੰਨੇ ਵੀ ਆਪਣੇ ਮੂਹਰੇ ਖੜ੍ਹ ਖੜ੍ਹ ਕੇ ਨਾ ਮੂਹਰੇ ਸਪੀਚਾਂ ਦਿੰਦੇ ਨੇ, ਜਿਵੇਂ ਮੈਂ ਪਹਿਲਾਂ ਕਿਹਾ ਕਹਿੰਦੇ ਬਾਬੇ ਤਲਵਾੜੇ ਵਰਗੇ ਆ ਕੇ ਕਹਿੰਦੇ ਨੇ ਮੂਹਰੇ ਕੈਮਰਿਆਂ ਦੇ ਵੀ ਭਾਈ ਅਸੀਂ ਦੀਪ ਪਿੱਛੇ ਖੜ੍ਹੇ ਹਾਂ, ਦੀਪ ਦੀ ਗੱਲ ਕਰਾਂਗੇ। ਮੈਨੂੰ ਤਾਂ ਲੱਗਦਾ ਨਹੀਂ ਭਾਈ ਜੇ ਕਿਸੇ ਤੁਸੀਂ ਗਏ ਆ ਜਿਹੜਾ ਲੱਗਿਆ ਚੰਡੀਗੜ੍ਹ ਦੇ ਵਿੱਚ ਮੋਰਚਾ। ਕੋਈ ਗੱਲ ਨਹੀਂ, ਜੇ ਦੋ ਬੰਦੇ ਆਉਣਗੇ ਦੋਵੇਂ ਬਹੁਤ ਨੇ। ਲਾਓ ਲਾਈਵ, ਦਿਖਾਓ ਲੋਕਾਂ ਨੂੰ। NRI ਤਾਂ ਨਿਗਾਹ ਲਾਈ ਬੈਠੇ ਨੇ ਵੀ ਕਿਹੜੇ ਬੰਦੇ ਕਿੱਥੇ ਬੈਠੇ ਨੇ। ਬਾਈ ਦਾ ਕਮੈਂਟ ਪੜ੍ਹ ਲਿਆ ਥੱਲੇ, ਕਹਿੰਦਾ ਭਾਈ ਹਵਾਰਾ ਨੂੰ ਆਪਣੇ ਲੀਡਰ ਮੰਨੇ ਫੇਰ ਗੱਲ ਬਣ ਗਈ। ਉਹ ਤਾਂ ਪਤਾ ਹੈ ਬਾਈ ਲੀਡਰ ਦਾ ਮੰਨਣਾ, ਲੀਡਰ ਮੰਨਣਾ ਕੀ, ਉਹ ਲੀਡਰ ਹੈਗਾ ਲੀਡਰ ਆ ਜਿਹੜੇ ਬੰਦੇ ਨੇ ਕੌਮ ਲਈ ਕੁਛ ਕੀਤਾ। ਹੁਣ ਦੇਖੋ, ਦੀਪ ਦੇ ਘਰ ਦਾ ਕੋਈ ਮਸਲਾ ਸੀਗਾ? ਦੀਪ ਦੇ ਘਰ ਦਾ ਇੱਕ ਵੀ ਮਸਲਾ ਨਹੀਂ ਸੀਗਾ। ਕਿਹਦੇ ਲਈ ਲੜਿਆ ਉਹ? ਕਿਹਨੂੰ ਕਿਹਨੂੰ ਉਹਨੇ ਆ ਕੇ ਲੋਕਾਂ ਨੂੰ ਸਮਝਾਇਆ? Punjab ਦੇ ਲੋਕਾਂ ਨੂੰ, Punjab ਦੇ ਲੋਕਾਂ ਲਈ ਖੜਿਆ ਆ ਕੇ ਉਹ Punjab ਦੇ ਲੋਕਾਂ ਲਈ ਲੜਿਆ। ਅੱਜ ਉਹਦੇ ਇਨਸਾਫ ਲਈ ਜਾਂ ਮੰਨ ਲਾ ਕੋਈ ਬੰਦੀ ਸਿੰਘ ਜਿਹੜੇ ਆਪਣੇ 30-30 ਸਾਲਾਂ ਦੇ ਬੈਠੇ ਉਹਨਾਂ ਦੇ ਇਨਸਾਫ ਲਈ ਕੋਈ ਜਾਂਦਾ ਉੱਥੇ? ਕੋਈ ਨਹੀਂ ਜਾਂਦਾ। ਸੋ ਕਹਿਣ ਦਾ ਮਤਲਬ ਇਹ ਆ ਵੀ ਪਹਿਲਾਂ ਵੀ ਮੈਂ ਕਹਿੰਦਾ ਸੀਗਾ ਵੀ ਜਾਣੀ ਮੈਂ ਗੱਲ ਦੁਬਾਰਾ ਚ ਫਿਰ ਰਿਪੀਟ ਕਰ ਦਵਾਂ ਵੀ Punjab ਦਾ ਬੇੜਾ ਗਰਕ ਇੱਕ ਤਾਂ ਜਿਹੜਾ ਭਗਵੰਤ ਮਾਨ ਨੇ ਕੀਤਾ ਸੀਗਾ, ਉਹ ਰਹਿੰਦੀ ਖੂੰਹਦੀ ਲੱਖੇ ਦੀ ਪਾਰਟੀ ਨੇ ਕਰਤਾ ਸਾਰਾ ਕੁਝ। ਇਹਨਾਂ ਨੂੰ ਚੰਗੀ ਤਰ੍ਹਾਂ ਭਗਵੰਤ ਮਾਨ ਅੰਦਰੋਂ ਅੰਦਰੀ, ਤੁਸੀਂ ਚਾਹੇ ਮੰਨੋ ਚਾਹੇ ਨਾ, ਇਹ ਭਾਈ ਅੰਦਰੋਂ ਅੰਦਰੀ ਉਹਦੇ ਨਾਲ ਮਿਲੇ ਹੋਏ ਨੇ। ਇਹ ਕਰਦੇ ਨੇ ਉਹਦੇ ਨਾਲ ਗੱਲ। ਭਗਵੰਤ ਮਾਨ ਨੂੰ ਕਹਿੰਦਾ ਵੀ ਬੰਦੇ ਵੰਡੋ ਤਾਂ ਜੋ ਲੋਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਇਨਸਾਫ ਬਾਰੇ ਨਾ ਬੋਲਣ। ਪੁੱਛੋ ਜਾ ਕੇ SGPC ਵਾਲਿਆਂ ਨੂੰ ਕੀ ਬਣਿਆ, ਬਣਿਆ ਕੁਛ? ਆ ਜਿਹੜਾ ਅੱਜ ਆਪਣੇ ਅੰਦੋਲਨ ਜਿਹੜਾ ਆਪਣੇ ਦਿੱਲੀ ਹਰਿਆਣਾ ਦੇ ਵਿੱਚ, ਉੱਥੇ Punjab ਦੇ ਵਿੱਚ ਰੋਕਿਆ ਹੋਇਆ, ਜੇ SGPC ਇੱਕ ਵਾਰ ਇਹਨਾਂ ਨੂੰ ਲੈਟਰ ਭੇਜ ਦੇਵੇ ਸੈਂਟਰ ਨੂੰ ਵੀ ਦੱਸ ਕਿਵੇਂ ਕਰਨੀ ਹੈ, ਇਹ ਤਾਂ ਗੇਟ ਸਾਰੇ ਬੈਰੀਅਰ ਆਪ ਤੋੜਨਗੇ ਇਹ, ਪਰ ਆਪਣੇ ਵਾਲੇ ਹੈ ਹੀ ਨਹੀਂ ਭੇਜਣ ਵਾਲੇ, ਕਿਉਂਕਿ ਸਾਡੇ ਆਗੂ ਨੇ ਇਹ। ਸੋ ਇੰਨੀ ਕੁ ਗੱਲ ਮੈਂ ਜ਼ਰੂਰ ਕਰਨੀ ਸੀ। ਮੈਂ ਦੋ ਤਿੰਨ ਤੁਹਾਨੂੰ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਮੈਂ ਦਿਖਾਉਣੀਆਂ ਸੀਗੀਆਂ। ਚਲੋ ਉਹ ਤਾਂ ਹੋ ਗਿਆ ਕਲੀਅਰ ਵੀ ਭਾਈ ਵੀਰਜੀਤ ਜਿਹੜਾ ਹੈਗਾ ਭਾਈ ਉਹ ਲੱਖੇ ਦੀ ਭੇਡ ਆ, ਉਹ ਲੱਖੇ ਦੀ ਭੇਡ ਹੀ ਰਹਿਣੀ ਉਹ। ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀਡੀਓ ਦਿਖਾਵਾਂਗੇ। ਕੱਲ੍ਹ ਮੈਂ ਸੁਖਪਾਲ ਸਿੰਘ ਖਹਿਰਾ ਦੇ ਸਬੂਤ ਵੀ ਰੱਖੇ ਸੀਗੇ ਤੁਹਾਡੇ ਮੂਹਰੇ ਕਿ ਭਾਈ ਕਿੱਦਾਂ ਦਾ ਬੰਦਾ ਉਹ, ਕਿਵੇਂ ਦੋਗਲੀ ਰਾਜਨੀਤੀ ਖੇਲਦਾ, ਅੱਜ ਹੋਰ ਕੱਲ੍ਹ ਹੋਰ।
ਸੋ ਲਾਈਵ ਮੈਂ ਕਰਦਾ ਬਾਈ ਬੰਦ, ਆਉਣ ਵਾਲੇ ਦਿਨਾਂ ਵਿੱਚ ਫਿਰ ਇੱਕ ਨਵਾਂ ਸੱਪ ਕੱਢਾਂਗੇ, ਤੁਹਾਡੇ ਕੋਲ ਰੱਖਾਂਗੇ ਨਵੇਂ ਬੰਦੇ ਦੇ ਉੱਤੇ ਗੱਲਬਾਤ। ਇੱਕ ਵੀਡੀਓ ਆ ਰਹੀ ਹੈ, ਤੁਸੀਂ ਸ਼ਾਇਦ ਦੇਖਿਆ ਹੋਣਾ, ਬਾਅਦ ਚ ਮੈਂ ਸ਼ੇਅਰ ਵੀ ਕਰ ਦੂੰਗਾ, ਪਹਿਲਾਂ ਤੁਸੀਂ ਦੇਖ ਲਓ, ਫਿਰ ਉਹ ਤੇ ਆਪਾਂ ਗੱਲ ਕਰਾਂਗੇ ਜ਼ਰੂਰ। ਚੰਗਾ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆਂ ਗਾਹਾਂ ਵਾਲੀ ਵੀਡੀਓ ਦੇ ਵਿੱਚ।